ਕਿਤ ਕੁ ਫਕੜੇ ਲੱਗਾ, ਕਿਤੁ ਕੁ ਫਕੜੇ, ਸਭ ਮੁੱਕਦੀ ਚੱਲੀ ਰੈਣ, ਸਭ ਮੁੱਕਦੀ ਚੱਲੀ ਰੈਣ। ਪ੍ਰਾਣੀ ਤੂੰ ਆਇਆ, ਤੂੰ ਆਇਆ ਲਾਹਾ ਲੈਣ, ਤੂੰ ਆਇਆ ਲਾਹਾ ਲੈਣ। ਉਹ ਭਲਕੇ ਉੱਠ ਪਪੋਲੀਐ, ਵਿਣ ਬੁੱਝੇ ਮੁਗਦੀ ਜਾਣ। ਸੋ ਪ੍ਰਭ ਚਿਤ।
ਅੱਛਾ ਜੀ।
ਹਾਂ, ਸੋ ਇਹ ਗੁਰੂ ਦਾ ਦਰਬਾਰ ਹੈ, ਇੱਥੇ ਵਾਹਿਗੁਰੂ ਦਾ ਨਾਮ ਹੀ।
ਤੇ ਵੈਸੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ?
ਉਹ ਤਾਂ ਕੁਦਰਤੀ ਹੈ, ਜਦੋਂ ਆਉਣਾ ਸਾਡਾ ਫਰਜ਼ ਬਣਦਾ ਹੈ, ਸਤਿਕਾਰਯੋਗ ਹੈ, ਉਹਨਾਂ ਨੂੰ ਫਤਿਹ ਬੁਲਾ ਕੇ ਜਾਈਏ।
ਯਾਨੀ ਕੋਈ ਸਿਆਸੀ ਗੱਲ ਨਹੀਂ ਕੋਈ ਹੋਈ?
ਨਾ।
ਇੱਕ ਭੁੰਦੜ ਸਾਹਿਬ ਅੱਜ।
ਮੈਂ ਖੁਦ ਮੈਂ ਖੁਦ ਹੀ ਨਹੀਂ ਸਿਆਸੀ, ਸਮਝ ਲਓ।